ਅਥ ਰਕਤ ਬੀਰਜ ਜੁਧ ਕਥਨੰ। ਸੋਰਠਾ। ਸੁਨੀ ਭੂਪ ਇਮ ਗਾਥ, ਚੰਡ ਮੁੰਡ ਕਾਲੀ ਹਨੇ। ਬੈਠ ਭਰਾਤ ਸੋ ਭਰਾਤ, ਮੰਤਰ ਕਰਤ ਇਹ ਬਿਧ ਭਏ। ਚੌਪਈ। ਰਕਤ ਬੀਜ ਤਬ ਭੂਪ ਬੁਲਾਇਓ, ਅਮਿਤ ਦਰਬ ਦੈ ਤਹਾਂ ਪਠਾਇਓ। ਬਹੁ ਬਿਧ ਦਈ ਬਿਰੂਥਨ ਸੰਗਾ, ਹੈ ਗੈ ਰਥ ਪੈਦਲ ਚਤੁਰੰਗਾ। ਰਕਤ ਬੀਜ ਦੈ ਚਲਿਓ ਨਗਾਰਾ, ਦੇਵ ਲੋਗ ਲਉ ਸੁਨੀ ਪੁਕਾਰਾ। ਕੰਪੀ ਭੂਮ ਗਗਨ ਥਹਰਾਨਾ, ਦੇਵਨ ਜੁਤ ਦਿਵ ਰਾਜ ਡਰਾਨਾ। ਧਵਲਾ ਗਿਰ ਕੇ ਜਬ ਤਟ ਆਏ, ਦੁੰਦਭ ਢੋਲ ਮ੍ਰਿਦੰਗ ਬਜਾਏ। ਜਬ ਹੀ ਸੁਨਾ ਕੁਲਾਹਲ ਕਾਨਾ, ਉਤਰੀ ਸ਼ਸਤਰ ਅਸਤਰ ਲੈ ਨਾਨਾ। ਛਹਬਰ ਲਾਏ ਬਰਖੀਅੰ ਬਾਣੰ, ਬਾਜ ਰਾਜ ਅਰ ਗਿਰੇ ਕਿਕਾਣੰ। ਢਹਿ ਢਹਿ ਪਰੇ ਸੁਬਟ ਸਿਰ ਦਾਰਾ, ਜਨ ਕਰ ਕਟੇ ਬਿਰਛ ਸੰਗ ਆਰਾ। ਜੇ ਜੇ ਛਤਰ ਸਾਮੁਹਿ ਭਏ, ਬਹੁਰ ਜੀਅਤ ਗ੍ਰਹਿ ਕੋ ਨਹੀਂ ਗਏ। ਜਿਹ ਪਰ ਪਰਤ ਭਈ ਤਰਵਾਰਾ, ਇਕ ਇਕ ਤੇ ਭਏ ਦੋ ਦੋ ਚਾਰਾ। ਭੁਜੰਗ ਪ੍ਰਿਆਤ ਛੰਦ। ਝਿਮੀ ਤੇਜ ਤੇਗੰ ਸੋ ਰੋਸੰ ਪ੍ਰਹਾਰੰ, ਖਿਮੀ ਦਾਮਨੀ ਜਾਣ ਭਾਦੋ ਮਝਾਰੰ। ਉਠੇ ਨਦ ਨਾਦੰ ਕੜਕੇ ਕਮਾਣੰ, ਮਚਿਓ ਲੋਹ ਕਰੋਹੰ ਅਭੂਤੰ ਭਿਆਣੰ। ਬੱਜੇ ਭੇਰ ਭੇਰੀ ਜੁਝਾਰੇ ਝਣੰਕੇ, ਪਰੀ ਕੁੱਟ ਕੁੱਟੰ ਲੱਗੇ ਧੀਰ ਧੱਕੇ। ਚਵੀ ਚਾਵਡੀਅੰ ਨਫੀਰੰ ਰਣੰਕੰ, ਮਨੋ ਬਿੰਚਰੰ ਬਾਗ ਬੰਕੇ ਬਬੱਕੰ। ਉਤੇ ਕੋਪੀਅੰਗ ਸਰੋਣ ਬਿੰਦੰ ਸੋ ਬੀਰੰ, ਪ੍ਰਹਾਰੇ ਭਲੀ ਭਾਂਤ ਸੋ ਆਨ ਤੀਰੰ। ਉਤੇ ਦੌਰ ਦੇਵੀ ਕਰਿਓ ਖੱਗ ਪਾਤੰ, ਗਿਰਿਓ ਮੂਰਛਾ ਹੋਇ ਭਇਓ ਜਾਨ ਘਾਤੰ। ਛੁਟੀ ਮੂਰਛ ਨਾਇੰ ਮਹਾਬੀਰ ਗੱਜਿਓ, ਘਰੀ ਚਾਰ ਲਉ ਸਾਰ ਸੋ ਸਾਰ ਬੱਜਿਓ। ਲੱਗੇ ਬਾਣ ਸਰੋਣੰ ਗਿਰਿਓ ਭੂਮ ਜੁੱਧੰ, ਉਠੇ ਬੀਰ ਤੇਤੇ ਕੀਏ ਨਾਦ ਕ੍ਰੁੱਧੰ। ਉਠੇ ਬੀਰ ਜੇਤੇ ਤਿਤੇ ਕਾਲ ਕੂਟੇ, ਪਰੇ ਚਰਮ ਬਰਮੰ ਕਹੂੰ ਗਾਤ ਟੂਟੇ। ਜਿਤੀ ਭੂਮ ਮੱਧੰ ਪਰੀ ਸਰੋਣ ਧਾਰੰ, ਜੱਗੇ ਸੂਰ ਤੇਤੇ ਕੀਏ ਮਾਰ ਮਾਰੰ। ਪਰੀ ਕੁੱਟ ਕੁੱਟੰ ਰੁਲੇ ਤਛ ਮੁੱਛੰ, ਕਹੂੰ ਮੁੰਡ ਤੁੰਡੰ ਕਹੂੰ ਮਾਸ ਮੁੱਛੰ। ਭਇਓ ਚਾਰ ਸੈ ਕੋਸ ਲਉ ਬੀਰ ਖੇਤੰ, ਬਿਦਾਰੇ ਪਰੇ ਬੀਰ ਬ੍ਰਿੰਦੰ ਵਿਚੇਤੰ।
ਰਸਾਵਲ ਛੰਦ। ਚਹੂੰ ਓਰ ਢੂਕੇ ਮੁਖੰ ਮਾਰ ਕੂਕੇ, ਝੰਡਾ ਗੱਡ ਗਾਡੇ ਮਚੇ ਰੋਸ ਬਾਢੇ। ਭਰੇ ਬੀਰ ਹਰਖੰ ਕਰੀ ਬਾਣ ਬਰਖੰ, ਚਵੰ ਚਾਰ ਢੁੱਕੇ ਪਛੇ ਆਹੁ ਰੁਕੇ। ਪਰੀ ਸ਼ਸਤਰ ਝਾਰੰ ਚੱਲੀ ਸਰੋਣ ਧਾਰੰ, ਉਠੇ ਬੀਰ ਮਾਨੀ ਧਰੇ ਬਾਨ ਪਾਨੀ। ਮਹਾ ਰੋਸ ਗੱਜੇ ਤੁਰੀ ਨਾਦ ਬੱਜੇ, ਭਰੇ ਰੋਸ ਭਾਰੀ ਮਚੇ ਛਤਰ ਧਾਰੀ। ਹਕੰ ਹਾਕ ਬੱਜੀ ਫਿਰੈ ਸੈਣ ਭੱਜੀ, ਪਰਿਓ ਲੋਹ ਕਰੋਹੰ ਛਕੇ ਸੂਰ ਸੋਹੰ। ਗਿਰੇ ਅੰਗ ਭੰਗੰ ਦਵੰ ਜਾਨ ਦੰਗੰ, ਕੜੰਕਾਰ ਛੁੱਟੇ ਝਣੰਕਾਰ ਉਠੇ। ਕਟਾ ਕਟ ਬਾਹੈ ਉਭੈ ਜੀਤ ਚਾਹੈ, ਮਹਾ ਮਦ ਮਾਤੇ ਤਪੇ ਤੇਜ ਤਾਤੇ। ਰਸੰ ਰੁਦਰ ਰਾਚੇ ਉਭੇ ਜੁਧ ਮਾਚੇ, ਕਰੈ ਬਾਣ ਅਰਚਾ ਧਨੁਰ ਬੇਦ ਚਰਚਾ। ਮਚੇ ਬੀਰ ਬੀਰੰ ਉਠੀ ਝਾਰ ਤੀਰੰ, ਗਲੋ ਗੱਡ ਫੋਰੈ ਨਹੀਂ ਨੈਣ ਮੋਰੈ। ਸਮੋਹ ਸ਼ਸਤਰ ਬਰਖੇ ਮਹਿ ਖੁਆਸ ਕਰਖੇ, ਕਰੈ ਤੀਰ ਮਾਰੰ ਬਹਿ ਲੋਹ ਧਾਰੰ। ਨਦੀ ਸਰੋਣ ਪੂਰੰ ਫਿਰੀ ਗੈਣ ਹੂਰੰ, ਗੱਜੈ ਗੈਣ ਕਾਲੀ ਹਸੀ ਖੱਪਰਾਲੀ। ਕਹੂੰ ਬਾਜ ਮਾਰੇ ਕਹੂੰ ਸੂਰ ਭਾਰੇ, ਕਹੂੰ ਚਰਮ ਟੂਟੇ ਫਿਰੈ ਗੱਜ ਫੂਟੇ। ਕਹੂੰ ਬਰਮ ਬੇਦੇ ਕਹੂੰ ਚਰਮ ਛੇਦੇ, ਕਹੂੰ ਪੀਰ ਪਰਮੰ ਕਟੇ ਬਾਜ ਬਰਮੰ। ਬਲੀ ਬੈਰ ਰੁੱਝੇ ਸਮੂਹ ਸਾਰ ਜੁਝੇ, ਲਖੇ ਬੀਰ ਖੇਤੰ ਨਚੇ ਭੂਤ ਪ੍ਰੇਤੰ। ਨਚੇ ਮਾਸ ਹਾਰੀ ਹਸੇ ਬਿਓਮਚਾਰੀ, ਕਿਲਕਾਰ ਕੰਕੰ ਮਚੇ ਬੀਰ ਬੰਕੰ। ਛੁਬੇ ਛਤਰ ਧਾਰੀ ਮਹਿ ਖੁਆਸ ਚਾਰੀ, ਉਠੇ ਛਿਛ ਇਛੰ ਚੱਲੇ ਤੀਰ ਤਿਛੰ। ਗਣੰ ਗਾਂਧਰਬੇਅੰ ਚਰੰ ਚਾਰਣੇਅੰ, ਹਸੇ ਸਿੰਧ ਸਿੱਧੰ ਮਚੇ ਬੀਰ ਕ੍ਰੁੱਧੰ। ਡਕਾ ਡੱਕ ਡਾਕੈ ਹਕਾ ਹੱਕ ਹਾਕੈ, ਪੱਕਾ ਭੁੰਕ ਭੇਰੀ ਡਮਕ ਡਾਮ ਡੇਰੀ। ਮਹਾਬੀਰ ਗਾਜੇ ਨਵੰ ਨਾਦ ਬਾਜੇ, ਧਰਾ ਗੋਮ ਗੱਜੇ ਦੁਰਗਾ ਦੈਤ ਬੱਜੇ। ਬਿਜੇ ਛੰਦ। ਜੇਤਕ ਬਾਣ ਚੱਲੇ ਅਰ ਓਰ ਤੇ ਫੂਲ ਕੀ ਮਾਲ ਹੋਇ ਕੰਠ ਬਿਰਾਜੇ। ਦਾਨਵ ਕੁੰਗਵ ਪੇਖ ਅਚੰਭਵ ਛੋਡ ਭਜੇ ਰਣ ਏਕ ਨ ਗਾਜੇ। ਕੁੰਜਰ ਪੁੰਜ ਗਿਰੇ ਤਿਹ ਠੌਰ ਭਰੇ ਸਭ ਸਰੋਨਤ ਪੈ ਗਨ ਤਾਜੇ। ਜਾਨਕ ਨੀਰਦ ਮੱਧ ਛਪੇ ਪ੍ਰਮ ਭੂਦਰ ਕੇ ਪਹਿ ਤੇ ਨਗ ਭਾਜੇ। ਮਨੋਹਰ ਛੰਦ। ਸਰੀ ਜਗਨਾਥ ਕਮਾਨ ਲਹਾਤ ਪ੍ਰਮਾਥਿਨ ਸੰਖ ਸਰਜਿਓ ਜਬ ਜੁਧੰ। ਗਾਹਤ ਸੈਨ ਸੰਘਾਰਤ ਸੂਰ ਬਬਕਤ ਸਿੰਘ ਭ੍ਰਮਿਓ ਰਣ ਕ੍ਰੁੱਧੰ।
ਕਉਚੈ ਭੇਦ ਅਭੇਦਿਤ ਅੰਗ ਸੁਰੰਗ ਉਤੰਗ ਸੁਸੋਭਿਤ ਸੁਧੰ। ਮਨ ਵਿਸਾਲ ਬੜਵਾਨਲ ਜਵਾਲ ਸਮੁੰਦਰ ਕੇ ਮਧ ਬਿਰਾਜਤ ਉਦੰ। ਬਿਜੇ ਛੰਦ। ਪੂਰ ਰਹੀ ਭਵ ਭੂਰ ਧਨੁਰ ਧੁਨ ਧੂਰ ਉਡੀ ਨਭ ਮੰਡਲ ਛਾਇਓ। ਨੂਰ ਭਰੇ ਮੁਖ ਮਾਰ ਗਿਰੇ ਰਣ ਹੂਰਨ ਹੇਰ ਹਿਓ ਹੁਲਸਾਇਓ। ਪੂਰਨ ਰੋਸ ਭਰੇ ਅਰ ਤੂਰਨ ਪੂਰ ਪਰੇ ਰਣ ਭੂਮ ਸੁਹਾਇਓ। ਚੂਰ ਭਏ ਅਰ ਰੂਰੇ ਗਿਰੇ ਪਟ ਚੂਰਨ ਜਾਨੁਕ ਬੈਦ ਬਨਾਇਓ। ਸੰਗੀਤ ਭੁਜੰਗ ਪ੍ਰਿਆਤ ਛੰਦ। ਕਾਗੜ ਦੰਗ ਕਾਤੀ ਕਟਾਰੀ ਕੜਾਕੰ। ਤਾਗੜ ਦੰਗ ਤੀਰੰ ਤਪੱਕੰ ਤੜਾਕੰ। ਝਾਗੜ ਦੰਗ ਨਾਗੜ ਦੰਗ ਬਾਗੜ ਦੰਗ ਬਾਜੇ। ਗਾਗੜ ਦੰਗ ਗਾਜੀ ਮਹਾ ਗੱਜ ਗਾਜੇ। ਸਾਗੜ ਦੰਗ ਸੂਰੰ ਕਾਗੜ ਦੰਗ ਕੋਪੰ। ਪਾਗੜ ਦੰਗ ਪਰਮੰ ਰਣੰ ਪਾਵ ਰੂਪੰ। ਸਾਗੜ ਦੰਗ ਸ਼ਸਤਰੰ ਝਾਗੜ ਦੰਗ ਝਾਰੈ। ਬਾਗੜ ਦੰਗ ਬੀਰੰ ਡਾਗੜ ਦੰਗ ਡਕਾਰੈ। ਚਾਗੜ ਦੰਗ ਚੌਪੇ ਬਾਗੜ ਦੰਗ ਬੀਰੰ। ਮਾਗੜ ਦੰਗ ਮਾਰੇ ਤਨੀ ਤਿਛ ਤੀਰੰ। ਗਾਗੜ ਦੰਗ ਗੱਜੇ ਸੋ ਬੱਜੇ ਗਹੀਰੈ। ਕਾਗੜ ਦੰਗ ਕਵੀਆਨ ਕਥੇ ਕਥੀਰੈ। ਦਾਗੜ ਦੰਗ ਦਾਨੋ ਪਾਗੜ ਦੰਗ ਭਾਜੇ। ਗਾਗੜ ਦੰਗ ਗਾਜੀ ਜਾਗੜ ਦੰਗ ਗਾਜੇ। ਛਾਗੜ ਦੰਗ ਛਾਹੀ ਛੁਰੇ ਪ੍ਰੇ ਛੜਾਕੇ। ਤਾਗੜ ਦੰਗ ਤੀਰੰ ਤੁਪਕੰ ਤੜਾਕੇ। ਗਾਗੜ ਦੰਗ ਗੋਮਾਏ ਗੱਜੇ ਗਹੀਰੰ। ਸਾਗੜ ਦੰਗ ਸੰਖੰ ਨਾਗੜ ਦੰਗ ਨਫੀਰੰ। ਬਾਗੜ ਦੰਗ ਬਾਜੇ ਬੱਜੇ ਬੀਰ ਖੇਤੰ। ਨਾਗੜ ਦੰਗ ਨਾਚੇ ਸੋ ਭੂਤੰ ਪ੍ਰੇਤੰ। ਤਾਗੜ ਦੰਗ ਤੀਰੰ ਬਾਗੜ ਦੰਗ ਬਾਣੰ। ਕਾਗੜ ਦੰਗ ਕਾਤੀ ਕਟਾਰੀ ਕਿਰਪਾਣੰ। ਨਾਗੜ ਦੰਗ ਨਾਦੰ ਬਾਗੜ ਦੰਗ ਬਾਜੇ। ਸਾਗੜ ਦੰਗ ਸੂਰੰ ਰਾਗੜ ਦੰਗ ਰਾਜੇ। ਸਾਗੜ ਦੰਗ ਸੰਖੰ ਨਾਗੜ ਦੰਗ ਨਫੀਰੰ। ਗਾਗੜ ਦੰਗ ਗੋਮਾਏ ਗੱਜੇ ਗਹੀਰੰ। ਨਾਗੜ ਦੰਗ ਨਗਾਰੇ ਬਾਗੜ ਦੰਗ ਬਾਜੇ। ਜਾਗੜ ਦੰਗ ਜੋਧਾ ਗਾਗੜ ਦੰਗ ਗਾਜੇ। ਨਰਾਜ ਛੰਦ। ਜਤੇਕ ਰੂਪ ਧਾਰਿਯੰ ਤਤੇਕ ਦੇਵ ਮਾਰਿਯੰ। ਜਤੇਕ ਰੂਪ ਧਾਰਹੀ ਤਿਤਿਓ ਦੁਰਗਾ ਸੰਘਾਰਹੀ। ਜਤੇਕ ਸ਼ਸਤਰ ਵਾ ਝਰੇ ਪ੍ਰਵਾਹ ਸਰੋਨ ਕੇ ਪਰੇ। ਜਿਤੀਕ ਬਿੰਦੁ ਕਾ ਗਿਰੈ ਸੋ ਪਾਨ ਕਾਲ ਕਾ ਕਰੈ। ਰਸਾਵਲ ਛੰਦ। ਹੂਓ ਸਰੋਣ ਹੀਨੰ ਭਇਓ ਅੰਗ ਛੀਨੰ। ਗਿਰਿਓ ਅੰਤ ਝੂਮੰ ਮਨੋ ਮੇਘ ਭੂਮੰ। ਸਭੈ ਦੇਵ ਹਰਖੇ ਸੁਮਨ ਧਾਰ ਬਰਖੇ। ਰਕਤ ਬਿੰਦ ਮਾਰੇ ਸਭੈ ਸੰਤ ਉਬਾਰੇ।
ਇਤ ਸਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਰਕਤ ਬੀਰਜ ਬਦਹ ਚਤੁਰਥ ਧਿਆਏ ਸੰਪੂਰਨ। ਮਸਤ ਸੁਭ ਮਸਤ ਅਫਜੂ ਆਥ ਨਿਸੁੰਭ ਜੁਧ ਕਥਨੰ। ਦੋਹਰਾ। ਸੁੰਭ ਨਿਸੁੰਭ ਸੁਣਿਓ ਜਬੈ ਰਕਤ ਬੀਰਜ ਕੋ ਨਾਸ। ਆਪ ਚੜਤ ਭੇ ਜੋਰ ਰਲ ਸਜੇ ਪਰਸ ਅਰ ਪਾਂਸ। ਭੁਜੰਗ ਪ੍ਰਿਆਤ ਛੰਦ। ਚੜੇ ਸੁੰਭ ਨੈ ਸੁੰਭ ਸੂਰਾ ਅਪਾਰੰ। ਉਠੇ ਨਦ ਨਾਦੰ ਸੋ ਧੌਂਸਾ ਤੁਕਾਰੰ। ਭਈ ਅਸ਼ਟ ਸੈ ਕੋਸ ਲਉ ਛਤਰ ਛਾਇੰ। ਭਜੇ ਚੰਦ ਸੂਰੰ ਡਰਿਓ ਦੇਵ ਰਾਇੰ। ਪੱਕਾ ਭੁੰਕ ਭੇਰੀ ਟਕਾ ਢੁੰਕ ਢੋਲੰ। ਫਟੀ ਨਖ ਸਿੰਘੰ ਮੁਖੰ ਡੱਡ ਕੋਲੰ। ਡਮਾ ਡਮ ਡੌਰੂ ਡਕਾ ਡੁੰਕ ਡੰਕੰ। ਰੜੇ ਗ੍ਰਿਧ ਬ੍ਰਿਧੰ ਕਿਲਕਾਰ ਕੰਕੰ। ਖੁਰੰ ਖੇਹ ਉਠੀ ਰਹੀਓ ਗੈਨ ਪੂਰੰ। ਦਲੇ ਸਿੰਧ ਬਿੱਧੰ ਭਏ ਪੱਬ ਚੂਰੰ। ਸੁਣੇ ਸ਼ੋਰ ਕਾਲੀ ਗਹਿ ਸ਼ਸਤਰ ਪਾਣੰ। ਕਿਲੰਕਾਰ ਜੇਮੀ ਹਨੇ ਜੰਗ ਜੁਆਣੰ। ਰਸਾਵਲ ਛੰਦ। ਗੱਜੇ ਬੀਰ ਗਾਜੀ ਤੁਰੇ ਤੁੰਦ ਤਾਜੀ। ਮਹਿ ਖੁਆਸ ਕਰਖੇ ਸਰੰ ਧਾਰ ਬਰਖੇ। ਇਤੈ ਸਿੰਘ ਗੱਜਿਓ ਮਹਾ ਸੰਖ ਬੱਜਿਓ। ਰਹਿਓ ਨਾਦ ਪੂਰੰ ਛੁਹੀ ਗੈਣ ਧੂਰੰ। ਸਭੈ ਸ਼ਸਤਰ ਸਾਜੇ ਘਣੰ ਜੇਮ ਗਾਜੇ। ਚੱਲੇ ਤੇਜ ਤੈਕੈ ਅਨੰਤ ਸ਼ਸਤਰ ਲੈ ਕੈ। ਚਹੂੰ ਓਰ ਢੂਕੇ ਮੁਖੰ ਮਾਰ ਕੂਕੇ। ਅਨੰਤ ਸ਼ਸਤਰ ਬੱਜੇ ਮਹਾਬੀਰ ਗੱਜੇ। ਮੁਖੰ ਨੈਣ ਰਕਤੰ ਧਰੇ ਪਾਣ ਸ਼ਕਤੰ। ਕੀਏ ਕ੍ਰੋਧ ਉਠੇ ਸਰੰ ਬ੍ਰਿਸ਼ਟ ਬੁੱਠੇ। ਕਿਤੇ ਦੁਸ਼ਟ ਕੂਟੇ ਅਨੰਤਾਸ਼ਤਰ ਛੂਟੇ। ਕਰੀ ਬਾਣ ਬਰਖੰ ਭਰੀ ਦੇਵ ਹਰਖੰ। ਬੇਲੀ ਬਿੰਦਰਮ ਛੰਦ। ਕਹ ਕਹ ਸੋ ਕੂਕਤ ਕੰਕੀਅੰ। ਬਹਿ ਬਹਤ ਬੀਰ ਸੋ ਬੰਕੀਅੰ। ਲਹ ਲਹਤ ਬਾਣ ਕਿਰਪਾਣਿਅੰ। ਗਹ ਗਹਤ ਪ੍ਰੇਤ ਮਸਾਣਿਅੰ। ਡਹ ਡਹਤ ਡਵਰ ਡਮੰਕੀਅੰ। ਲਹ ਲਹਤ ਤੇਗ ਤ੍ਰਮੰਕਿਅੰ। ਧਰਮ ਧਰਮਤ ਸਾਂਗ ਧਮੰਕੀਅੰ। ਬਬਕੰਤ ਬੀਰ ਸੁਬੰਕਿਅੰ। ਛੁਟਕੰਤ ਬਾਣ ਕਮਾਣਿਅੰ। ਹਹਰੰਤ ਖੇਤ ਖਤਰਾਣਿਅੰ। ਡਹਕੰਤ ਡਾਮਰ ਡੰਕਣੀ। ਕਹ ਕਹਤ ਕੂਕਤ ਜੁਗਣੀ।
ਉਫਟੰਤ ਸਰੋਣਤ ਛਿਛਿਅੰ, ਬਰਖੰਤ ਸਾਇਕ ਤਿਛਿਅੰ। ਬਬਕੰਤ ਬੀਰ ਅਨੇਕਿਅੰ, ਫਿਕਰੰਤ ਸਿਆਰ ਬਸੇਖਿਅੰ। ਹਰਖੰਤ ਸਰੋਣ ਤਰੰਗਣੀ, ਬਿਹਰੰਤ ਦੇਵ ਅਭੰਗਣੀ। ਬਬਕੰਤ ਕੇਹਰ ਡੋਲਹੀ, ਰਣ ਰੰਗ ਅਭੰਗ ਕਲੋਲਹੀ। ਢਮ ਢਮਤ ਢੋਲ ਢਮਕਿਅੰ, ਧਮ ਧਮਤ ਸਾਂਗ ਤ੍ਰਮਕਿਅੰ। ਬਹ ਬਹਤ ਕ੍ਰੋਧ ਕਿਰਪਾਣਿਅੰ, ਜੁਝੰਤ ਜੋਧ ਜੁਆਣਿਅੰ। ਦੋਹਰਾ। ਭਜੀ ਚਮੂ ਸਭ ਦਾਨਵੀ, ਸੁੰਭ ਨਿਰਖ ਨਿਜ ਨੈਣ। ਨਿਕਟ ਬਿਕਟ ਭਟ ਜੇ ਹੁਤੇ, ਤਿਨ ਪ੍ਰਤ ਬੋਲਿਓ ਬੈਣ। ਨਿਰਾਜ ਛੰਦ। ਨਿਸੁੰਭ ਸੁੰਭ ਕੋਪ ਕੈ, ਪਠਿਓ ਸੁ ਪਾਂਵ ਰੂਪ ਕੈ। ਕਹਿਓ ਕਿ ਸ਼ੀਘਰ ਜਾਈਓ, ਦਰਗਾਹੇ ਬਾਂਧ ਲਿਆਈਓ। ਚੜਿਓ ਸੋ ਸੈਣ ਸੱਜ ਕੈ, ਸਕੋਪ ਸੂਰ ਗੱਜ ਕੈ। ਉਠੇ ਬਜੰਤਰ ਬਾਜ ਕੈ, ਚਲਿਓ ਸੁਰੇਸ਼ ਭਾਜ ਕੈ। ਅਨੰਤ ਸੂਰ ਸੰਗ ਲੈ, ਚਲਿਓ ਸੋ ਦੁੰਦ ਭੀਨ ਦੈ। ਹਕਾਰ ਸੂਰ ਮਾ ਭਰੇ, ਬਿਲੋਕ ਦੇਵਤਾ ਡਰੇ। ਮਦ ਭਾਰ ਛੰਦ। ਕੰਪਿਓ ਸੁਰੇਸ਼ ਬੁੱਲਿਓ ਮਹੇਸ਼, ਕਿੰਨੋ ਵਿਚਾਰ ਪੁੱਛੇ ਜੁਝਾਰ। ਕੀਜੈ ਸੋ ਮਿੱਤਰ ਕਉਨੇ ਚਰਿੱਤਰ, ਜਾਤੇ ਸੋ ਮਾਏ ਜੀਤੈ ਬਨਾਏ। ਸ਼ਕਤੈ ਨਿਕਾਰ ਭੇਜੋ ਅਪਾਰ, ਸ਼ਤਰੂ ਨ ਜਾਏ ਹਨ ਹੈ ਰਿਸਾਏ। ਸੋਏ ਕਾਮ ਕੀਨ ਦੇਵਨ ਪ੍ਰਬੀਨ, ਸ਼ਕਤੈ ਨਿਕਾਰ ਭੇਜੀ ਅਪਾਰ। ਬਿਰਦ ਨਿਰਾਜ ਛੰਦ। ਚਲੀ ਸ਼ਕਤ ਸ਼ੀਘਰ ਸੀ ਕਿਰਪਾਨ ਪਾਣ ਧਾਰ ਕੈ, ਉਠੇ ਸੁ ਗ੍ਰਿਧ ਬ੍ਰਿਧ ਡੌਰ ਡਾਕਣੀ ਡਕਾਰ ਕੈ। ਹਸੇ ਸੁ ਕੰਕ ਬੰਕਿਅੰ ਕਬੰਧ ਅੰਧ ਉਠਹੀ, ਬਸੇਖ ਦੇਵਤਾਰ ਬੀਰ ਬਾਣ ਧਾਰ ਬੁੱਠਹੀ। ਰਸਾਵਲ ਛੰਦ। ਸਭੈ ਸ਼ਕਤ ਐਕੈ ਚਲੀ ਸੀਸ ਨਿਆਕੈ, ਮਹਾ ਅਸ਼ਤਰ ਧਾਰੇ ਮਹਾਬੀਰ ਮਾਰੇ। ਮੁਖੰ ਰਕਤ ਨੈਣੰ ਬਕੈ ਬੰਕ ਬੈਣੰ, ਧਰੇ ਅਸਤਰ ਪਾਣੰ ਕਟਾਰੀ ਕਿਰਪਾਣੰ। ਉਤੈ ਦੈਤ ਗਾਜੇ ਤੁਰੀ ਨਾਦ ਬਾਜੇ, ਧਰੇ ਚਾਰ ਚਰਮੰ ਸਰਜੇ ਕਰੂਰ ਬਰਮੰ। ਚਹੂੰ ਔਰ ਗਰਜੇ ਸਭੈ ਦੇਵ ਲਰਜੇ, ਛੁਟੇ ਤਿਛ ਤੀਰੰ ਕਟੇ ਚੌਰ ਚੀਰੰ। ਰਸੰ ਰੁਦਰ ਰਤੇ ਮਹਾ ਤੇਜ ਤੱਤੇ, ਕਰੀ ਬਾਣ ਬਰਖੰ ਭਰੀ ਦੇਵ ਹਰਖੰ। ਇਤੇ ਦੇਵ ਮਾਰੈ ਉਤੈ ਸਿੰਘ ਫਾਰੈ, ਗਣੰ ਗੂੜ ਗਰਜੈ ਸਭੈ ਦੈਤ ਲਰਜੈ।
ਭਈ ਬਾਣ ਬਰਖਾ ਗਏ ਜੀਤ ਕਰਖਾ। ਸਭੈ ਦੁਸ਼ਟ ਮਾਰੇ ਮਈਆ ਸੰਤ ਉਬਾਰੇ। ਨਿਸੁੰਭੰ ਸੰਘਾਰਿਓ ਦਲੰ ਦੈਤ ਮਾਰਿਓ। ਸਭੈ ਦੁਸ਼ਟ ਭਾਜੇ ਇਤੈ ਸਿੰਘ ਗਾਜੇ। ਭਈ ਪੋਹਪ ਬਰਖਾ ਗਏ ਜੀਤ ਕਰਖਾ। ਜਯੰ ਸੰਤ ਜੰਪੈ ਤਰਸੇ ਦੈਤ ਕੰਪੈ। ਇਤ ਸਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਨਿਸੁੰਭ ਬਧਹ ਪੰਚਮੋ ਧਿਆਏ ਸੰਪੂਰਨ। ਮਸਤ ਸੁਭ ਮਸਤ ਅਫਜੂ। ਆਥ ਸੁੰਭ ਜੁਧ ਕਥਨੰ ਭੁਜੰਗ ਪ੍ਰਿਆਤ ਛੰਦ। ਲਘੂ ਭ੍ਰਾਂਤ ਜੂਝਿਓ ਸੁਨਿਓ ਸੁੰਭਰਾਇੰ। ਸੱਜੇ ਸ਼ਸਤਰ ਅਸਤਰੰ ਚੜਿਓ ਚੌ ਪਚਾਇੰ। ਭਇਓ ਨਾਦ ਉੱਚੰ ਰਹਿਓ ਪੂਰ ਗੈਣੰ। ਤਰਸੇ ਦੇਵਤਾ ਦੈਤ ਕੰਪਿਓ ਤ੍ਰਿਨੈਣੰ। ਡਰਿਓ ਚਾਰ ਬਕਤਰੰ ਟਰਿਓ ਦੇਵ ਰਾਜੰ। ਡਿੱਗੇ ਪੱਬ ਸਰਬੰ ਸਰਜੇ ਸੁਭਰ ਸਾਜੰ। ਪਰੇ ਹੂਹ ਦੈ ਕੈ ਭਰੇ ਲੋਹ ਕਰੋਹੰ। ਮਨੋ ਮੇਰ ਕੋ ਸਾ ਤਵ ਸ੍ਰਿੰਗ ਸੋਹੰ। ਸਜਿਓ ਸੈਣ ਸੁੰਭੰ ਕੀਓ ਨਾਦ ਉੱਚੰ। ਸੁਣੇ ਗਰਭਣੀਆਨ ਕੇ ਗਰਭ ਮੁੱਚੰ। ਪਰਿਓ ਲੋਹ ਕਰੋਹੰ ਉਠੀ ਸ਼ਸਤਰ ਝਾਰੰ। ਚਵੀ ਚਾਵਡੀ ਡਾਕਣੀਆਂ ਡਕਾਰੰ। ਬਹੇ ਸ਼ਸਤਰ ਅਸਤਰੰ ਕਟੇ ਚਰਮ ਬਰਮੰ। ਭਲੇ ਕੈ ਨਿਬਾਹਿਓ ਭਟੰ ਸੁਆਮ ਧਰਮੰ। ਉਠੀ ਕੂਹ ਜੂਹੰ ਗਿਰੇ ਚੌਰ ਚੀਰੰ। ਰੁਲੇ ਤਛ ਮੁੱਛੰ ਪਰੀ ਗਛ ਤੀਰੰ। ਗਿਰੇ ਅੰਕੁਸੰ ਬਾਰੁਣੰ ਬੀਰ ਖੇਤੰ। ਨੱਚੇ ਕੰਧ ਹੀਣੰ ਕਬੰਧੰ ਅਚੇਤੰ। ਉਡੈ ਗ੍ਰਿਧ ਬ੍ਰਿਧੰ ਰੜੈ ਕੰਕ ਬੰਕੰ। ਪੱਕਾ ਭੁੰਕ ਭੇਰੀ ਡਹਾ ਡੂਹ ਡੰਕੰ। ਟਕਾ ਟੁਕ ਟੋਪੰ ਟਕਾ ਟੁਕ ਢਾਲੰ। ਤਛਾ ਮੁੱਛ ਤੇਗੰ ਬਕੇ ਬਿਕਰਾਲੰ। ਹਲਾ ਚਾਲ ਬੀਰੰ ਧਮਾ ਧਮ ਸਾਂਗੰ। ਪਰੀ ਹਾਲ ਹੂਲੰ ਸੁਣਿਓ ਲੋਗ ਨਾਗੰ। ਡੱਕੀ ਡਾਕਣੀ ਜੋਗਣੀਆਂ ਬਿਤਾਲੰ। ਨੱਚੇ ਕੰਧ ਹੀਣੰ ਕਬੰਧੰ ਕਪਾਲੰ। ਹਸੇ ਦੇਵ ਸਰਬੰ ਰਿਸਿਓ ਦਾਨ ਵੇਸੰ। ਕਿਦੋ ਅਗਨ ਜਵਾਲੰ ਭਇਓ ਆਪ ਭੇਸੰ। ਦੋਹਰਾ। ਸੁੰਭਾਸੁਰ ਜੇਤਕ ਅਸੁਰ ਪਠੇ ਕੋਪ ਬਢਾਏ। ਤੇ ਦੇਵੀ ਸੋਖਤ ਕਰੇ ਬੂੰਦ ਤਵਾ ਕੀ ਨਿਆਏ। ਨਰਾਜ ਛੰਦ। ਸੋ ਬੀਰ ਸੈਨ ਸੱਜ ਕੈ ਚੜਿਓ ਸੋ ਕੋਪ ਗੱਜ ਕੈ। ਚਲਿਓ ਸੋ ਸ਼ਸਤਰ ਧਾਰ ਕੈ ਪੁਕਾਰ ਮਾਰ ਮਾਰ ਕੈ। ਸੰਗੀਤ ਮਧਭਾਰ ਛੰਦ। ਕਾਗੜਦੰ ਕੜਾਕ ਤਾਗੜਦੰ ਤੜਾਕ।
ਸਾਗੜਦੰ ਸੋ ਬੀਰ, ਗਾਗੜਦੰ ਗਹੀਰ। ਨਾਗੜਦੰ ਨਿਸ਼ਾਨ, ਜਾਗੜਦੰ ਜੁਆਨ। ਨਾਗੜ ਦੀ ਨਿਹੰਗ, ਪਾਗੜ ਦੀ ਪਲੰਗ। ਤਾਗੜ ਦੀ ਤਮਕ, ਲਾਗੜ ਦੀ ਲਹੱਕ। ਕਾਗੜਦੰ ਕਿਰਪਾਨ, ਬਾਹੈ ਜੁਆਨ। ਖਾਗੜ ਦੀ ਖਤੰਗ, ਨਾਗੜ ਦੀ ਨਿਹੰਗ। ਛਾਗੜ ਦੀ ਛੁਟੰਤ, ਆਗੜ ਦੀ ਉਡੰਤ। ਪਾਗੜ ਦੀ ਪਵੰਗ, ਸਾਗੜ ਦੀ ਸੁਭੰਗ। ਜਾਗੜ ਦੀ ਜੁਆਨ, ਝਾਗੜ ਦੀ ਝੁਝਾਨ। ਝਾਗੜ ਦੀ ਚੜੰਗ, ਕਾਗੜ ਦੀ ਕੜੰਗ। ਤਾਗੜ ਦੀ ਤੜਾਕ, ਚਾਗੜ ਦੀ ਚਟਾਕ। ਘਾਗੜ ਦੀ ਕਬਾਕ, ਭਾਗੜ ਦੀ ਭਬਾਕ। ਕਾਗੜਦੰ ਕਪਾਲ, ਨੱਚੀ ਬਕਰਾਲ। ਨਰਾਜ ਛੰਦ। ਅਨੰਤ ਦੁਸ਼ਟ ਮਾਰੀਅੰ, ਬੇਅੰਤ ਸ਼ੋਕ ਟਾਰੀਅੰ। ਕਮੰਦ ਅੰਧ ਉਠੀਅੰ, ਬਸੇਖ ਬਾਣ ਬੁੱਠੀਅੰ। ਕੜਾਕ ਕਰ ਮੁਕੰ ਉਧੰ, ਸੜਾਕ ਸਹਿ ਥੀ ਜੁਦੰ। ਬੇਅੰਤ ਬਾਣ ਬਰਖਿਅੰ, ਬੇਅੰਤ ਬੀਰ ਪਰਖਿਅੰ। ਸੰਗੀਤ ਨਰਾਜ ਛੰਦ। ਕੜਾ ਕੜੀ ਕਿਰਪਾਣਿਅੰ, ਜਟਾ ਜੁਟੀ ਜੁਆਣਿਅੰ। ਸੋ ਬੀਰ ਜਾਗੜਦੰ ਜੱਗੇ, ਲੜਾਕ ਲਾਗੜਦੰ ਪੱਗੇ। ਰਸਾਵਲ ਛੰਦ। ਝਮੀ ਤੇਗ ਝੱਟੰ, ਛੁਰੀ ਛਿਪਰ ਛੁੱਟੰ। ਗੁਰੰ ਗੁਰ ਜਿਗਰ ਗੱਟੰ, ਪਲੰਗੰ ਪਿਸਟੰ। ਕਿਤੇ ਸਰੋਣ ਚੱਟੰ, ਕਿਤੇ ਸੀਸ ਫੁੱਟੰ। ਕਹੂੰ ਹੂਹ ਛੁੱਟੰ, ਕਹੂੰ ਬੀਰ ਉੱਠੰ। ਕਹੂੰ ਧੂਰ ਲਟੰ, ਕਿਤੇ ਮਾਰ ਰਟੰ। ਭਣੈ ਜਸ ਭੱਟੰ, ਕਿਤੇ ਪੇਟ ਫਟੰ। ਭੱਜੇ ਛੱਤਰ ਥੱਟੰ, ਕਿਤੇ ਖੂਨ ਖੱਟੰ। ਕਿਤੇ ਦੁਸ਼ਟ ਦੱਟੰ, ਫਿਰੇ ਜਿਉ ਹਰਟੰ। ਸੱਜੇ ਸੂਰ ਸਾਰੇ ਮਹਿ ਖੁਆਸ ਧਾਰੇ। ਲਏ ਖੱਗ ਆਰੇ ਮਹਾਰੂਹ ਵਾਰੇ। ਸਹੀ ਰੂਪ ਕਾਰੇ ਮਨੋ ਸਿੰਧ ਖਾਰੇ। ਕਈ ਵਾਰ ਗਾਰੇ ਸੋ ਮਾਰੰ ਉਚਾਰੇ। ਭਵਾਨੀ ਪਛਾਰੇ ਜਵਾ ਜੀ ਮਜਾਰੇ। ਬਡੇਈ ਲੁਝਾਰੇ ਹੁਤੇ ਜੇਹੀਏ ਵਾਰੇ। ਇਕੰ ਬਾਰ ਟਾਰੇ ਠਮੰ ਠੋਕ ਠਾਰੇ। ਬਲੀ ਮਾਰ ਡਾਰੇ ਢਮੱਕੇ ਢਢਾਰੇ। ਬਹੇ ਬਾਣਣ ਆਰੇ ਕਿਤੈ ਤੀਰ ਤਾਰੇ। ਲੱਖੇ ਹਾਥ ਬਾਰੇ ਦੀਵਾਨੇ ਦਿਦਾਰੇ। ਹਣੇ ਭੂਮ ਪਾਰੇ ਕਿਤੇ ਸਿੰਘ ਫਾਰੇ। ਕਿਤੇ ਆਪ ਬਾਰੇ ਜਿਤੇ ਦੈਤ ਭਾਰੇ। ਤਿਤੇ ਅੰਤ ਹਾਰੇ ਬਡੇਈ ਅੜਿਆਰੇ। ਖਰੇਈ ਬਰਿਆਰੇ ਕਰੂਰੰ ਕਰਾਰੇ। ਲਪੱਕੇ ਲਲਾਰੇ ਅਰੀਲੇ ਅਰਿਆਰੇ। ਹਣੇ ਕਾਲ ਕਾਰੇ ਭੱਜੇ ਰੂਹ ਵਾਰੇ। ਦੋਹਰਾ। ਇਹ ਬਿਦ ਦੁਸ਼ਟ ਪ੍ਰਜਾਰ ਕੈ ਸ਼ਸਤਰ ਅਸਤਰ ਕਰ ਲੀਨ।
ਬਾਣ ਬੂੰਦ ਪ੍ਰਿਥਮੈ ਬਰਖ, ਸਿੰਘ ਨਾਦ ਪੁਨ ਕੀਨ। ਰਸਾਵਲ ਛੰਦ। ਸੁਣਿਓ ਸੁੰਬਰਾਇੰ ਚੜਿਓ ਚੌਪ ਚਾਇੰ। ਸਜੇ ਸ਼ਸਤਰ ਪਾਣੰ ਚੜੇ ਜੰਗ ਜੁਆਣੰ। ਲੱਗੇ ਢੋਲ ਢੰਕੇ ਕਮਾਣੰ ਕੜੰਕੇ। ਭਏ ਨਦ ਨਾਦੰ ਧੁਣੰ ਨਿਰਬਿਖਾਦੰ। ਚਮੱਕੀ ਕਿਰਪਾਣੰ ਹਠੇ ਤੇਜ ਮਾਣੰ। ਮਹਾਬੀਰ ਹੁੰਕੇ ਸੋ ਨਿਸ਼ਾਨ ਦਰੁੰਕੇ। ਚਹੂੰ ਓਰ ਗਰਜੇ ਸਭੈ ਦੇਵ ਲਰਜੇ। ਸਰੰਗ ਧਾਰ ਬਰਖੇ ਮਈਆ ਪਾਣ ਪਰਖੇ। ਚੌਪਈ। ਜੇ ਲਏ ਸ਼ਸਤਰ ਸਾਮੋਹਿ ਧਏ, ਤਿਤੇ ਨਿਧਨ ਕਉ ਪ੍ਰਾਪਤ ਭਏ। ਚਮਕਤ ਭਈ ਅਸਨ ਕੀ ਧਾਰਾ, ਪਬਕੇ ਰੁੰਡ ਮੁੰਡ ਬਿਕਰਾਰਾ। ਦੋਹਰਾ। ਹੈ ਗੈ ਰਥ ਪੈਦਲ ਕਟੇ, ਬਚਿਓ ਨ ਜੀਵਤ ਕੋਏ। ਤਬ ਆਪੇ ਨਿਕਸਿਓ ਨਿਰਪਤ, ਸੁੰਭ ਕਰੈ ਸੋ ਹੋਏ। ਚੌਪਈ। ਸ਼ਿਵ ਦੂਤੀ ਇਤ ਦੁਰਗਾ ਬੁਲਾਈ, ਕਾਨ ਲਾਗ ਨੀਕੈ ਸਮਝਾਈ। ਸ਼ਿਵ ਕੋ ਭੇਜ ਦੀਜੀਐ ਤਹਾਂ, ਦੈਤ ਰਾਜ ਇਸਤਤ ਹੈ ਜਹਾਂ। ਸ਼ਿਵ ਦੂਤੀ ਜਬ ਇਮ ਸੁਨ ਪਾਵਾ, ਸ਼ਿਵਹਿ ਦੂਤ ਕਰ ਉਤੈ ਪਠਾਵਾ। ਸ਼ਿਵ ਦੂਤੀ ਤਾ ਤੇ ਭਇਓ ਨਾਮਾ, ਜਾਣਤ ਸਕਲ ਪੁਰਖ ਅਰ ਬਾਮਾ। ਸ਼ਿਵ ਕਹੀ ਦੈਤ ਰਾਜ ਸੁਨ ਬਾਤਾ, ਇਹ ਬਿਧ ਕਹਿਓ ਤੁਮੋ ਜਗ ਮਾਤਾ। ਦੇਵਨ ਕਉ ਦੈ ਕੈ ਠਕੁਰਾਈ, ਕੈ ਮਾਂਡੋ ਹਮ ਸੰਗ ਲਰਾਈ। ਦੈਤ ਰਾਜ ਇਹ ਬਾਤ ਨ ਮਾਨੀ, ਆਪ ਚਲੇ ਜੂਜਨ ਅਭਿਮਾਨੀ। ਗਰਜਤ ਕਾਲ ਕਾਲ ਜਿਉ ਜਹਾਂ, ਪ੍ਰਾਪਤ ਭਇਓ ਅਸੁਰ ਪਤ ਤਹਾਂ। ਚਮਕੀ ਤਹਾਂ ਅਸਨ ਕੀ ਧਾਰਾ, ਨਾਚੇ ਭੂਤ ਪ੍ਰੇਤ ਬੈਤਾਰਾ। ਫਰਕੇ ਅੰਧ ਕਬੰਧ ਅਚੇਤਾ, ਪਿਬਰੇ ਭੈਰਵ ਭੀਮ ਅਨੇਕਾ। ਤੁਰਹੀ ਢੋਲ ਨਗਾਰੇ ਬਾਜੇ, ਭਾਂਤ ਭਾਂਤ ਜੋਧਾ ਰਣ ਗਾਜੇ। ਢੱਡ ਡਫ ਡਮਰ ਡੁਗ ਡੁਗੀ ਘਨੀ, ਨਾਏ ਨਫੀਰੀ ਜਾਤ ਨਾ ਗਨੀ। ਮਧ ਭਾਰ ਛੰਦ। ਹੁੰਕੇ ਕਿਕਾਣ ਧੁੰਕੇ ਨਿਸ਼ਾਨ। ਸੱਜੇ ਸੋ ਬੀਰ ਗੱਜੇ ਗਹੀਰ। ਝੁਕੇ ਨਿਝੱਕ ਬੱਜੇ ਉਬੱਕ। ਸੱਜੇ ਸੁਬਾਹ ਅਛੈ ਉਛਾਹ। ਕੱਟੇ ਕਿਕਾਣ ਫੁੱਟੇ ਚਵਾਨ। ਸੂਲੰ ਸੜਾਕ ਉਠੇ ਕੜਾਕ। ਗੱਜੇ ਜੁਆਨ ਬੱਜੇ ਨਿਸ਼ਾਨ। ਸੱਜੇ ਰਜਿੰਦਰ ਗੱਜੇ ਗਜੇਂਦਰ। ਭੁਜੰਗ ਪ੍ਰਿਆਤ ਛੰਦ।
ਫਿਰੇ ਬਾਜੀਅੰ ਤਾਜੀਅੰ ਇਤ ਉਤੰ, ਗੱਜੇ ਬਾਰਣੰ ਦਾਰੁਣੰ ਰਾਜਪੁੱਤਰੰ। ਬੱਜੇ ਸੰਖ ਭੇਰੀ ਉਠੇ ਸੰਖ ਨਾਦੰ, ਰਣੰ ਕੈ ਨਫੀਰੀ ਧੁਣੰ ਨਿਰਬਿਖਾਦੰ। ਕੜਕੇ ਕਿਰਪਾਣੰ ਸੜਕਾਰ ਸੇਲੰ, ਉਠੀ ਕੂਹ ਜੂਹੰ ਭਈ ਰੇਲ ਪੇਲੰ। ਰੁਲੇ ਤਤ ਮੁੱਛੰ ਗਿਰੀ ਚੌਰ ਚੀਰੰ, ਕਹੂੰ ਹੱਥ ਮੱਥੰ ਕਹੂੰ ਬਰਮ ਬੀਰੰ। ਰਸਾਵਲ ਛੰਦ। ਬਲੀ ਬੈਰ ਰੁੱਝੇ ਸਮੋਹ ਸਾਰ ਜੁਝੇ, ਸੰਭਾਰੇ ਹਥਿਆਰੰ ਬਕੈ ਮਾਰ ਮਾਰੰ। ਸਭੈ ਸ਼ਸਤਰ ਸੱਜੇ ਮਹਾਬੀਰ ਗੱਜੇ, ਸਰੰ ਓਗ ਛੁੱਟੇ ਕੜਕਾਰ ਉਠੇ। ਬੱਜੈ ਬਾਂਦਰ ਤੇਅੰ ਹਸੈ ਗਾਂਦਰ ਭੇਅੰ, ਝੰਡਾ ਗੱਡ ਜੁਟੇ ਸਰੰ ਸੰਝ ਫੁੱਟੇ। ਚਹੂੰ ਔਰ ਉਠੇ ਸਰੰ ਬ੍ਰਿਸ਼ਟ ਬੁੱਠੇ, ਕਰੋਧੀ ਕਰਾਲੰ ਬਕੈ ਬਿਕਰਾਲੰ। ਭੁਜੰਗ ਪ੍ਰਿਆਤ ਛੰਦ। ਕਿਤੇ ਕੁੱਠੀਅੰ ਬੁੱਠੀਅੰ ਬ੍ਰਿਸ਼ਟ ਬਾਣੰ, ਰਣੰ ਡੁੱਲੀਅੰ ਬਾਜ ਖਾਲੀ ਪਲਾਣੰ। ਜੁਜੇ ਜੋਧਿਅੰ ਬੀਰ ਦੇਵੰ ਅਦੇਵੰ, ਸੁਬੇ ਸ਼ਸਤਰ ਸਾਜਾ ਮਨੋ ਸ਼ਾਂਤ ਨੇਵੰ। ਗੱਜੇ ਗੱਜੀਅੰ ਸਰਮ ਸੱਜੇ ਪਵੰਗੰ, ਜੁਦੰ ਜੁਟੀਅੰ ਜੋਧ ਛੁੱਟੇ ਖਤੰਗੰ। ਤੜਕੇ ਤਬੱਲੰ ਝੜੰਕੇ ਕਿਰਪਾਣੰ, ਸੜਕਾਰ ਸੇਲੰ ਰਣੰਕੇ ਨਿਸ਼ਾਣੰ। ਟਮਾ ਢਮ ਢੋਲੰ ਢਲਾ ਢੁੱਕ ਢਾਲੰ, ਗਾਹ ਜੂਹ ਗੱਜੇ ਹਯੰ ਹੱਲ ਚਾਲੰ। ਸਟਾ ਸਟ ਸੇਲੰ ਖਹਾ ਖੂਨ ਖੱਗੰ, ਟੁੱਟੇ ਚਰਮ ਬਰਮੰ ਉਠੇ ਨਾਲ ਅੱਗੰ। ਉਠੇ ਅਗ ਨਾਲੰ ਖਹੇ ਖੋਲ ਖੱਗੰ, ਨਿਸਾ ਮਾਵਸੀ ਜਾਣ ਮਾਸਾਣ ਜੱਗੰ। ਡੱਕੀ ਡਾਕਣੀ ਡਾਮਰੂ ਡੌਰ ਡੱਕੰ, ਨੱਚੇ ਬੀਰ ਬੈਤਾਲ ਭੂਤੰ ਭਬੱਕੰ। ਬੇਲੀ ਬਿੰਦਰਮ ਛੰਦ। ਸਰਬ ਸ਼ਸਤਰ ਆਵਤ ਭੇਜਤੇ, ਸਭ ਕਾਟ ਦੀਨ ਦਰੁਗਾ ਤਿਤੇ। ਅਰ ਔਰ ਜੇਤ ਕਡਾਰੀਅੰ, ਤੇਉ ਕਾਟ ਭੂਮ ਉਤਾਰੀਅੰ। ਸਰ ਆਪ ਕਾਲੀ ਛੰਡੀਅੰ, ਸਰਬਾਸਤਰ ਸ਼ਸਤਰ ਬਿਹੰਡੀਅੰ। ਸ਼ਸਤਰਹੀਨ ਜਬੈ ਨਿਹਾਰੀਓ, ਜੈ ਸ਼ਬਦ ਦੇਵਨ ਉਚਾਰੀਓ। ਨਭ ਮੱਧ ਬਾਜਨ ਬਾਜਹੀ, ਅਵਲੋਕ ਦੇਵਾ ਗਾਜਹੀ। ਲਖ ਦੇਵ ਬਾਰੰ ਬਾਰਹੀ, ਜੈ ਸ਼ਬਦ ਸਰਬ ਪੁਕਾਰਹੀ। ਰਣ ਕੋਪ ਕਾਲ ਕਰਾਲੀਅੰ, ਖਟ ਅੰਗ ਪਾਣ ਉਛਾਲੀਅੰ। ਸਿਰ ਸੁੰਭ ਹੱਥ ਦੁਛੰਡੀਅੰ, ਇਕ ਚੋਟ ਦੁਸ਼ਟ ਬਿਹੰਡੀਅੰ। ਦੋਹਰਾ। ਜਿਮ ਸੁੰਬਾ ਸੁਰ ਕੋ ਹਨਾ, ਅਧਿਕ ਕੋਪ ਕੈ ਕਾਲ। ਤਿਉ ਸਾਧਨ ਕੇ ਛਤਰ ਸਭ, ਚਾਬਤ ਜਾਹੇ ਕਰਾਲ।
ਇਤ ਸਰੀ ਬਚਿੱਤਰ ਨਾਟਕੇ ਚੰਡੀ ਚਰਿਤਰੇ ਸੁੰਭ ਬਧਹ ਖਸ਼ਟਮੋ ਧਿਆਏ ਸੰਪੂਰਨ ਮਸਤ ਸੁਭ ਮਸਤ ਅਫਜੂ।